ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਸਿਵਲ ਹਸਪੀਟਲ ਵਿੱਚ ਮਰੀਜ਼ਾਂ ਨੂੰ ਖਾਣਾ ਦਿੱਤਾ ਔਰ ਉਹਨਾਂ ਦੇ ਬਾਰੇ ਪਤਾ ਕੀਤਾ, ਤੇ ਇਹ ਜਿਹੜੀ ਯੂਥ ਕਲੱਬ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਯੂਥ ਵੌਇਸ ਫਾਊਂਡੇਸ਼ਨ ਫਗਵਾੜਾ ਵੱਲੋਂ ਜਿਹੜਾ ਕਾਫੀ ਲੰਬੇ ਸਮੇਂ ਤੋਂ ਸਿਵਲ ਹਸਪਤਾਲ ਵਿੱਚ ਵਿਖੇ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਜਿਹਦੇ ਵਿੱਚ ਇਹਨਾਂ ਵੱਲੋਂ ਮਰੀਜ਼ਾਂ ਨੂੰ ਖਾਣਾ ਦਿੱਤਾ ਜਾਂਦਾ ਹੈ ਤੇ ਦੁੱਧ ਤੇ ਬਿਸਕੁਟ ਵਗੈਰਾ ਵੀ ਪ੍ਰੋਵਾਈਡ ਕੀਤੇ ਜਾਂਦੇ ਆ। ਇਹ ਕਈ ਵਾਰ ਹਫਤੇ ਦੇ ਵਿੱਚ ਇੱਕ ਵਾਰ ਜਾਂ ਹਫਤੇ ਦੇ ਵਿੱਚ ਦੋ ਵਾਰ ਇਹ ਸੇਵਾਵਾਂ ਦਿੰਦੇ ਆ। ਤੇ ਅੱਜ ਇਹਨਾਂ ਨੇ ਸਾਨੂੰ ਇੱਥੇ ਮੈਨੂੰ ਵੀ ਬੁਲਾਇਆ ਸੀਗਾ ਤੇ ਮੈਨੂੰ ਬੜਾ ਵਧੀਆ ਲੱਗਿਆ ਆ ਇਹਨਾਂ ਦੇ ਨਾਲ ਇਹ ਲੋਕਾਂ ਦੀ ਸੇਵਾ ਕਰਕੇ। ਤੇ ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦਾ ਹਾਂ ਕਿ ਇਸ ਤਰ੍ਹਾਂ ਹੀ ਇਹ ਜਿਹੜਾ ਲੋਕਾਂ ਦੀ ਸੇਵਾ ਕਰਦੇ ਰਹਿਣ।
ਸਰ, ਜਿਹੜੀ ਇਹ ਸੇਵਾ ਕਰ ਰਹੇ, ਕਿੰਨੇ ਚਿਰ ਤੋਂ ਕਰ ਰਹੇ ਆ?
ਇਹ ਇਹਨਾਂ ਵੱਲੋਂ ਜਿਹੜਾ ਪਿਛਲੇ 4 ਸਾਲ ਤੋਂ ਇਹ ਸੇਵਾ ਇੱਥੇ ਕੀਤੀ ਜਾ ਰਹੀ ਹੈ ਤੇ ਇਹ ਨਾਲ ਦੀ ਨਾਲ ਸਿਵਲ ਹਸਪੀਟਲ ਜਲੰਧਰ ਵਿਖੇ ਵੀ ਸੇਵਾ ਕਰਦੇ ਆ। ਤੇ ਮੈਂ ਜਦੋਂ ਪਹਿਲੇ ਪਿਛਲੇ ਟੈਨਿਓਰ ਦੇ ਵਿੱਚ ਵੀ ਇਹਨਾਂ ਦੇ ਨਾਲ ਇੱਥੇ ਮੌਕਾ ਮਿਲਦਾ ਰਿਹਾ ਤੇ ਮੈਂ ਇਹਨਾਂ ਦੇ ਨਾਲ ਇੱਥੇ ਲੋਕਾਂ ਦੀ ਸੇਵਾ ਲਈ ਆਉਂਦਾ ਰਿਹਾ।
ਸਰ, ਕੀ ਮੈਸੇਜ ਆ ਤੁਹਾਡਾ ਆਮ ਪਬਲਿਕ ਨੂੰ?
ਆਮ ਪਬਲਿਕ ਨੂੰ ਮੈਸੇਜ ਹੈ ਕਿ ਬਸ ਸ਼ਹਿਰ ਦੇ ਵਿੱਚ ਪੀਸਫੁਲ ਮਾਹੌਲ ਬਣਾਈ ਰੱਖੋ ਤੇ ਇਸ ਤਰ੍ਹਾਂ ਹੀ ਜਿਹੜੀਆਂ ਸੰਸਥਾਵਾਂ ਆ ਜਿਹੜੀਆਂ ਲੋਕਾਂ ਦੀ ਸੇਵਾ ਦੇ ਨਾਲ ਇਹਨਾਂ ਨਾਲ ਜੁੜੇ ਰਹਿਣ। Thank you.
ਧੰਨਵਾਦ ਜੀ।
ਨਾ ਜੀ, ਹਰ ਸ਼ੁੱਕਰਵਾਰ ਜਦੋਂ ਆਉਂਦਾ ਆ ਤੇ ਯੂਥ ਵਾਇਸ ਫਾਊਂਡੇਸ਼ਨ ਦਾ ਜਿਹੜਾ ਕਮਾਲ ਆ, ਉਹ ਲੋਕ ਮਰੀਜ਼ਾਂ ਦੀ ਸੇਵਾ ਕਰਨਾ, ਉਹ ਅੱਜ ਵੀ ਉਸ ਲੜੀ ਦੇ ਵਿੱਚ ਚੱਲ ਰਿਹਾ। ਸਾਡੇ ਨਾਲ ਸਾਡੇ ਐਸਐਚਓ ਸਾਹਿਬ ਨਾਹਰ ਸਾਹਿਬ, ਜਿਹੜੇ ਦੁਬਾਰਾ ਫਗਵਾੜੇ ਵਿੱਚ ਆਪਣੀ ਸੇਵਾ ਦੇਣ ਆਏ ਆ, ਅਮਨਦੀਪ ਜੀ, ਉਹ ਸਾਡੇ ਨਾਲ ਆਏ ਆ, ਮੈਂ ਉਹਨਾਂ ਦਾ welcome ਕਰਦਾ। ਨੰਦ ਸੋਨੀ ਜੀ, ਸੁਧਾ ਜੀ ਔਰ ਮੋਹਨ ਲਾਲ ਜੀ ਮੇਰੇ ਨਾਲ ਨੇ, ਸਾਰੀ ਟੀਮ ਨਾਲ ਆ। ਸੋ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਸਾਨੂੰ ਇੰਨੀ ਕੁ ਸ਼ਕਤੀ ਵੀ ਵਾਹਿਗੁਰੂ ਦੇਵੇ ਕਿ ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ ਔਰ ਸਾਨੂੰ ਤੁਹਾਡੀਆਂ ਬਲੈਸਿੰਗਸ ਮਿਲਦੀਆਂ ਰਹਿਣ। ਇਸ ਦੇ ਨਾਲ ਹੀ ਮੈਂ ਬਹੁਤਾ ਨਾ ਕਹਿੰਦਾ ਹੋਇਆ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਸਾਡੇ ਨਾਲ ਜੁੜੋ ਔਰ ਜਿੰਨੀ ਵੀ ਸੇਵਾ ਆਪਣੇ ਤਨ ਮਨ ਧਨ ਦੇ ਨਾਲ ਕਰ ਸਕਦੇ ਹੋ ਕਰੋ। ਸਤਿ ਸ਼੍ਰੀ ਅਕਾਲ।
ਜਿਹੜੀ ਅੱਜ ਸ਼ਕਤੀ ਤੁਸੀਂ ਨਾਲ ਲੈ ਕੇ ਆਏ ਹੋ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਬੜੀ ਵਧੀਆ ਸ਼ਖਸੀਅਤ ਆ ਜੀ। ਮੈਂ ਇਹਨਾਂ ਨੂੰ ਜਾਣ ਕੇ ਇਹਨਾਂ ਦੇ ਜਾ ਕੇ ਆਫਿਸ ਨਹੀਂ ਮਿਲਿਆ, ਮੈਂ ਵੀ ਮਿਲ ਸਕਦਾ ਸੀ। ਮੈਂ ਕਿਹਾ ਸੀ ਇਦਾਂ ਦਾ ਮਿਲਣਾ ਵੀ ਜਿਹੜਾ ਇਹਨਾਂ ਨੂੰ ਆਏ ਔਰ ਇਹਨਾਂ ਨੂੰ ਪਤਾ ਵੀ ਲੱਗੇ ਵੀ ਅਸੀਂ ਕਿਸ ਤਰ੍ਹਾਂ ਢੰਗ ਨਾਲ ਤੁਹਾਨੂੰ ਮਿਲੇ ਆ। ਸੋ ਅੱਜ ਸਾਨੂੰ ਉਹ ਮੌਕਾ ਮਿਲਿਆ ਸੀ, ਜਿਹੜਾ ਸ਼ੁੱਕਰਵਾਰ ਸੀਗਾ, ਅਸੀਂ ਮੰਨਣਾ ਸੀ। ਸੋ ਅਮਨਦੀਪ ਨਾਹਰ ਜੀ ਆਪਣੇ ਆਪ 'ਚ ਇੱਕ ਬੜੀ ਵਧੀਆ ਪਰਸਨੈਲਿਟੀ ਆ, ਯਾਰਾਂ ਦੇ ਯਾਰ ਨੇ, ਤਾਂ ਜਦੋਂ ਸਖਤੀ ਆ ਤਾਂ ਸਖਤੀ ਵੀ ਹੈਗੀ ਆ। ਸੋ ਜਿਹੜੇ ਗੌਰਮੈਂਟ EMPLOYEE ਹੁੰਦੇ ਆ ਜੀ, ਉਹ ਇਸ ਤਰ੍ਹਾਂ ਹੀ ਹੁੰਦੇ ਆ, ਉਹਨਾਂ ਨੂੰ ਆਪਣੀ ਡਿਊਟੀ ਦੇ ਵਿੱਚ ਜਿਹੜਾ ਉਹ ਕਰਨਾ ਪੈਂਦਾ ਕੰਮ ਔਰ ਯਾਰਾਂ ਦੀ ਜਿਹੜੀ ਯਾਰੀ ਵੀ ਨਿਭਾਉਣੀ ਪੈਂਦੀ ਆ। ਸੋ ਮੈਂ ਇਹਨਾਂ ਦੀ ਬਹੁਤ ਵਧੀਆ ਇਹਨਾਂ ਦੀ ਕਾਰਗੁਜ਼ਾਰੀ ਹੈ। ਮੈਂ ਅੱਗੇ ਵੀ ਉਮੀਦ ਕਰਦਾ ਕਿ ਇਹ ਤਰੱਕੀਆਂ ਕਰੂਗੇ ਔਰ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੂਗੇ ਔਰ ਸੱਚਾਈ ਤੇ ਚੱਲੂਗੇ।
ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਜੀ।